ਫਤਿਹ। ਇਸ ਵੇਲੇ ਵੀਡੀਓ ਪਾ ਕੇ ਆਪ ਸਭ ਕਿਸਾਨਾਂ ਤੱਕ ਇਹ ਮੈਸੇਜ ਪਹੁੰਚਾਉਣ ਦਾ ਮਤਲਬ ਇਹ ਹੈ ਕਿ ਹੁਣੇ ਹੁਣੇ ਖਬਰ ਮਿਲੀ ਹੈ ਕਿ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਫਰੀਦਕੋਟ ਦੇ ਜਨਰਲ ਸੈਕਟਰੀ ਹੈ, ਉਹਨਾਂ ਨੂੰ ਪੁਲਿਸ ਨੇ ਹੁਣੇ ਹੁਣੇ ਅਰੈਸਟ ਕੀਤਾ ਹੈ। ਭਾਵ ਕਿਸਾਨਾਂ ਦੀ ਫੜੋ ਫੜੀ ਸ਼ੁਰੂ ਹੋ ਚੁੱਕੀ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਸਰਕਾਰ ਨੂੰ ਕਿ ਜੇ ਤਾਂ ਉਸ ਪਿੰਡ ਵਿੱਚ ਦੀ ਪਾਣੀ ਲੰਘਾਏ ਬਿਨਾ ਕੋਈ ਹੋਰ ਅਲਟਰਨੇਟ ਨਾ ਹੋਵੇ, ਫਿਰ ਤਾਂ ਤੁਸੀਂ ਇੰਨਾ ਕੁਝ ਕਰੋ। ਤੇ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਲੋਕ ਆਪਦੀ ਆਵਾਜ਼, ਆਪਣਾ ਰੋਣਾ ਰੋ ਰਹੇ ਨੇ ਤੇ ਉਹ ਆ ਕੇ ਡੀਸੀ ਬਠਿੰਡਾ ਦੇ ਬਾਰ ਦੇ ਵਿੱਚ ਆਪਦਾ ਰੋਣਾ ਰੋਣਾ ਚਾਹੁੰਦੇ ਆ, ਤਾਂ ਉਸ ਵੇਲੇ ਲੋਕਾਂ ਦੀ ਫੜੋ ਫੜਾਈ ਕਰ ਦੇਣੀ, ਇਹਦਾ ਮਤਲਬ ਲੋਕਾਂ ਦਾ ਪ੍ਰੋਟੈਸਟ ਕਰਨਾ, ਰਾਈਟ ਆਫ ਪ੍ਰੋਟੈਸਟ ਨੂੰ ਵੀ ਤੁਸੀਂ ਕੁਚਲ ਰਹੇ ਹੋ। ਇਹ ਕਰੇਗੀ ਸਰਕਾਰ ਹੁਣ ਕਿ ਲੋਕਾਂ ਨੂੰ ਰੋਣ ਵੀ ਨਹੀਂ ਦੇਵੇਗੀ, ਲੋਕਾਂ ਨੂੰ ਕੁੱਟੇਗੀ ਵੀ, ਲੋਕਾਂ ਨੂੰ ਮਾਰੇਗੀ ਵੀ ਤੇ ਲੋਕਾਂ ਨੂੰ ਰੋਣ ਵੀ ਨਹੀਂ ਦੇਵੇਗੀ। ਸੋ ਇਸ ਹਾਲਾਤ ਦੇ ਵਿੱਚ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਜਿਹੜਾ ਵੀ ਸਾਡੀ ਬੀਕੇਯੂ ਏਕਤਾ ਸਿੱਧੂਪੁਰ ਦਾ ਵਰਕਰ ਹੈ, ਜਿਹੜਾ ਕਾਰਕੁਨ ਹੈ, ਸਭ ਨੂੰ ਮੇਰੀ ਅਪੀਲ ਹੈ ਕਿ ਪਿਆਰੇ ਦੋਸਤੋ, ਭਾਵੇਂ ਪਹਿਲਾਂ ਬਠਿੰਡੇ ਦਾ ਪ੍ਰੋਗਰਾਮ ਸੀ, ਬਠਿੰਡੇ ਵਾਲਿਆਂ ਨੇ ਕਰਨਾ ਸੀ, ਲੇਕਿਨ ਹੁਣ ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ, ਆਪਣੀ ਪੂਰੀ ਤਾਕਤ ਦੇ ਨਾਲ ਬਠਿੰਡੇ ਪਹੁੰਚਣ ਦੀ ਕੋਸ਼ਿਸ਼ ਕਰੋ ਤਾਂ ਕਿ ਕੱਲ੍ਹ ਦਾ ਜਿਹੜਾ ਆਪਣਾ ਪ੍ਰੋਟੈਸਟ ਹੈ ਉਹ ਸਫਲ ਹੋ ਸਕੇ। ਗ੍ਰਿਫਤਾਰੀਆਂ ਹੋਣਗੀਆਂ, ਕਰੇਗੀ ਸਰਕਾਰ ਇਹ ਸਾਰਾ ਕੁਝ, ਕਿਉਂਕਿ ਸਰਕਾਰ ਆਪਣਾ ਅਹੰਕਾਰ, ਆਪਣਾ ਨਾਦਰਸ਼ਾਹੀ ਚਿਹਰਾ ਨੰਗਾ ਕਰ ਚੁੱਕੀ ਹੈ ਔਰ ਸਰਕਾਰ ਨੇ ਮੰਨ ਲਿਆ ਕਿ ਅਸੀਂ ਨਾ ਕਿਸੇ ਕਿਸਾਨ ਨੂੰ, ਨਾ ਕਿਸੇ ਮਜ਼ਦੂਰ ਨੂੰ, ਨਾ ਕਿਸੇ ਮੁਲਾਜ਼ਮ ਨੂੰ, ਨਾ ਕਿਸੇ ਦੁਕਾਨਦਾਰ ਨੂੰ, ਭਾਵ ਕਿਸੇ ਵੀ ਵਿਅਕਤੀ ਨੂੰ ਅਸੀਂ ਧਰਨਾ, ਪ੍ਰਦਰਸ਼ਨ, ਪ੍ਰੋਟੈਸਟ ਨਹੀਂ ਕਰਨ ਦੇਣਾ। ਇਹਦਾ ਮਤਲਬ ਸਾਡੇ ਸੰਵਿਧਾਨ ਤੇ ਹਮਲਾ ਕਰ ਚੁੱਕੀ ਹੈ ਸਰਕਾਰ। ਔਰ ਇਸੇ ਤਰੀਕੇ ਦੇ ਨਾਲ ਸਾਡੀਆਂ ਜ਼ਮੀਨਾਂ ਤੇ ਹਮਲਾ, ਜਿਸ ਤਰ੍ਹਾਂ ਲੁਧਿਆਣੇ ਦੇ ਅੰਦਰ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਜਿਹੜੀ ਬਿਨਾਂ ਪੈਸੇ ਦਿੱਤਿਆਂ ਲੈਣ ਦੀ ਪ੍ਰਪੋਜ਼ਲ ਬਣ ਚੁੱਕੀ ਹੈ, ਔਰ ਉਸ ਨੂੰ ਅਗਰ ਠੱਲ ਪਾਉਣੀ, ਅਗਰ ਰੋਕਣਾ ਹੈ, ਤਾਂ ਲੋਕਾਂ ਨੂੰ ਮੈਦਾਨ ਦੇ ਵਿੱਚ ਆਉਣਾ ਪਏਗਾ। ਮੈਂ ਬੇਨਤੀ ਕਰਦਾ ਹਾਂ ਕਿ ਜਿਹੜਾ ਬਠਿੰਡੇ ਪ੍ਰੋਟੈਸਟ ਕਰਨ ਜਾ ਰਹੇ ਆ ਲੋਕ ਸਾਡੇ, ਉਹ ਸਿਰਫ ਇਸ ਲਈ ਹੈ ਕਿ ਬਠਿੰਡੇ ਡਿਸਟ੍ਰਿਕਟ ਦਾ ਪਿੰਡ ਜਿਹੜਾ ਘੱਸੋ ਖਾਨਾ ਹੈ, ਉਸ ਪਿੰਡ ਦੇ ਵਿੱਚ, ਉਸ ਪਿੰਡ ਦੇ ਬਿਲਕੁਲ ਵਿਚਾਰ ਵਿਚਕਾਰ ਦੀ ਗੰਦਾ ਪਾਣੀ ਲੰਘਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਸ਼ਿਸ਼ ਨਹੀਂ, ਪੂਰਾ ਤਾਮ ਝਾਮ ਲਾਇਆ ਹੋਇਆ ਉਹਦੇ ਤੇ। ਔਰ ਇਧਰਲੇ ਪਾਸੇ ਜੇ ਉਹਦਾ ਅਲਟਰਨੇਟ ਨਹੀਂ, ਜੇ ਉਹਦਾ ਬਦਲ ਨਹੀਂ, ਕੋਈ ਹੋਰ ਥਾਂ ਹੈ ਨਹੀਂ, ਫਿਰ ਤਾਂ ਕੀਤਾ ਜਾ ਸਕਦਾ ਹੈ, ਲੇਕਿਨ ਸੜਕ ਦੇ ਨਾਲ ਨਾਲ ਇਹ ਪਾਣੀ ਜਾ ਸਕਦਾ। ਸੋ ਦੋਸਤੋ, ਇਹ ਹੰਕਾਰ ਹੈ, ਇਹ ਈਗੋ ਹੈ ਔਰ ਇਸ ਈਗੋ ਦੇ ਖਿਲਾਫ ਅਗਰ ਤੁਸੀਂ ਅੱਜ ਨਾ ਉੱਠੇ ਤਾਂ ਕੱਲ੍ਹ ਨੂੰ ਜ਼ਮੀਨਾਂ ਖੁੱਸਣਗੀਆਂ, ਫਿਰ ਉਦੋਂ ਵੀ ਕਿਸੇ ਦੀ ਆਵਾਜ਼ ਨਹੀਂ ਚੱਕੀ ਜਾ ਸਕਣੀ। ਸੋ ਐਸੇ ਥਾਂ ਦੇ ਉੱਤੇ ਤਕੜੇ ਹੋ ਕੇ ਲੜਾਈ ਦੇਣ ਦੀ ਲੋੜ ਹੈ। ਸਾਰੇ ਆਗੂ, ਮੇਰੀ ਬੇਨਤੀ ਹੈ, ਸਮੇਂ ਸਿਰ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।